ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs & Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਜਿਹਦੇ ਲਈ 12 ਪਾਸ ਕੈਂਡੀਡੇਟਸ ਅਪਲਾਈ ਕਰ ਸਕਣਗੇ। ਬਹੁਤ ਵਧੀਆ ਮੌਕਾ ਹੈ। ਪੂਰਾ ਨੋਟੀਫਿਕੇਸ਼ਨ ਵੀਡੀਓ ਸਾਂਝਾ ਕਰਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਸਭ ਤੋਂ ਪਹਿਲਾਂ ਤਰੀਕਾਂ ਦੀ ਗੱਲ ਕਰ ਲਿਆ ਪੋਸਟਾਂ ਦੇ ਸੰਬੰਧ ਵਿੱਚ। ਸਟਾਰਟਿੰਗ ਡੇਟ 1/12/2023 ਤੋਂ ਸ਼ੁਰੂ ਹੋ ਚੁੱਕਾ ਆਨਲਾਈਨ ਅਪਲਾਈ ਕਰਨਾ। ਲਾਸਟ ਡੇਟ ਇਹਨਾਂ ਲਈ ਪਹਿਲਾਂ 26/12/2023 ਸੀ, ਤਾਂ ਹੁਣ ਐਕਸਟੈਂਡ ਕਰ ਦਿੱਤੀ ਗਈ ਹੈ। ਐਗਜ਼ਾਮ ਡੇਟ, ਐਡਮਿਟ ਕਾਰਡ ਇਹਨਾਂ ਵੱਲੋਂ ਜਲਦ ਹੀ ਜਾਰੀ ਕਰ ਦਿੱਤੇ ਜਾਣਗੇ। ਅੱਗੇ ਜੀ ਪੋਸਟਾਂ ਦੇ ਸੰਬੰਧ ਵਿੱਚ ਆਨਲਾਈਨ ਫੀਸ ਜੋ ਤੁਸੀਂ ਭਰਨੀ ਹੈ ਫਾਰਮ ਨੂੰ ਭਰਨ ਸਮੇਂ, ਜਨਰਲ ਕੈਟਾਗਰੀ OBC ਦੇ ਲਈ 1000 ਰੁਪਏ ਫੀਸ ਹੈ, SC, ST, EWS ਦੇ ਲਈ 600 ਰੁਪਇਆ, ਆਲ ਫੀਮੇਲ ਕੈਂਡੀਡੇਟਸ ਦੇ ਲਈ 600 ਰੁਪਏ ਫੀਸ ਹੈ। ਫਿਜ਼ੀਕਲੀ ਹੈਂਡੀਕੈਪਡ ਕੋਟੇ ਦੇ ਲਈ ਕੋਈ ਫੀਸ ਨਹੀਂ ਹੈ। ਪੇਮੈਂਟ ਆਨਲਾਈਨ ਹੀ ਹੋਏਗੀ ਜੀ। ਅੱਗੇ ਪੋਸਟਾਂ ਦੀ ਗੱਲ ਕਰ ਲੈਂਦੇ ਜੀ। ਜੂਨੀਅਰ ਅਸਿਸਟੈਂਟ ਕਮ ਟਾਈਪਿਸਟ, 12 ਪਾਸ ਕੈਂਡੀਡੇਟ ਅਪਲਾਈ ਕਰ ਸਕਦੇ ਆ। ਇਹਨਾਂ ਪੋਸਟਾਂ ਦੇ ਲਈ ਤੁਹਾਡੇ ਕੋਲ ਟਾਈਪਿੰਗ ਸਪੀਡ ਇੰਗਲਿਸ਼ ਦੇ ਵਿੱਚ 40 ਵਰਡਸ ਪਰ ਮਿੰਟ ਤੇ ਹਿੰਦੀ ਦੇ ਵਿੱਚ 35 ਵਰਡਸ ਪਰ ਮਿੰਟ ਚਾਹੀਦੀ ਹੈ। ਨੈਕਸਟ ਹੈ ਜੀ ਸਟੈਨੋਗ੍ਰਾਫਰ, 12 ਪਾਸ ਕੈਂਡੀਡੇਟ ਅਪਲਾਈ ਕਰ ਸਕਦੇ ਆ। ਸੇਮ ਤੁਹਾਡੀ ਜੋ ਟਾਈਪਿੰਗ ਸਪੀਡ ਹੈ ਰਹਿਣ ਵਾਲੀ ਹੈ ਇਸ ਪੋਸਟ ਦੇ ਲਈ, ਜੋ ਤੁਹਾਡੇ ਕੋਲ ਕਾਬਲੀਅਤ ਹੋਣੀ ਚਾਹੀਦੀ ਹੈ। ਸ਼ਾਰਟ ਹੈਂਡ ਦੇ ਲਈ ਇਹਨਾਂ ਵੱਲੋਂ 80 ਵਰਡਸ ਪਰ ਮਿੰਟ ਸਪੀਡ ਮੰਗੀ ਗਈ ਹੈ ਜੀ। ਅੱਗੇ ਹੈ ਜੀ ਪੋਸਟਾਂ ਦੇ ਸੰਬੰਧ ਵਿੱਚ ਏਜ ਲਿਮਿਟ। ਜੂਨੀਅਰ ਅਸਿਸਟੈਂਟ ਦੇ ਲਈ ਜੋ ਇਹਨਾਂ ਵੱਲੋਂ ਏਜ ਲਿਮਿਟ 18 ਤੋਂ 27 ਸਾਲ ਰੱਖੀ ਗਈ ਹੈ, ਸਟੈਨੋਗ੍ਰਾਫਰ ਦੇ ਲਈ 18 ਤੋਂ 30 ਸਾਲ ਰੱਖੀ ਗਈ ਹੈ ਤੇ ਇਹ ਏਜ ਲਿਮਿਟ ਤੁਹਾਡੀ 21/12/2023 ਤੱਕ ਹੋਣੀ ਚਾਹੀਦੀ ਹੈ। ਏਜ ਰਿਲੈਕਸੇਸ਼ਨ ਵੱਖ-ਵੱਖ ਕੈਟਾਗਰੀਜ਼ ਦੇ ਅਨੁਸਾਰ ਰਹਿਣ ਵਾਲਾ ਜੀ। ਇਹਨਾਂ ਪੋਸਟਾਂ ਦੇ ਲਈ ਸਿਲੈਕਸ਼ਨ ਪ੍ਰੋਸੈਸ ਇਹਨਾਂ ਵੱਲੋਂ CBT written exam ਤੁਹਾਡਾ ਰਹਿਣ ਵਾਲਾ, ਕੰਪਿਊਟਰ ਬੇਸਡ ਟੈਸਟ ਹੈ ਜੋ ਰਹੂਗਾ, ਟਾਈਪਿੰਗ ਸਕਿੱਲਸ ਤੁਹਾਡੀਆਂ ਹੋਣਗੀਆਂ ਜੀ, ਡਾਕੂਮੈਂਟ ਵੈਰੀਫਿਕੇਸ਼ਨ ਅਤੇ ਮੈਡੀਕਲ ਐਗਜ਼ਾਮੀਨੇਸ਼ਨ ਤੁਹਾਡਾ ਹੋਊਗਾ ਜੀ ਇਹਨਾਂ ਪੋਸਟਾਂ ਦੇ ਲਈ। ਇਹ ਜੋ ਪੋਸਟਾਂ ਨੇ ਜੀ, ਇਗਨੂ ਵੱਲੋਂ ਜਾਰੀ ਕੀਤੀਆਂ ਗਈਆਂ ਜੂਨੀਅਰ ਅਸਿਸਟੈਂਟ ਤੇ ਸਟੈਨੋਗ੍ਰਾਫਰ ਦੀਆਂ ਪੋਸਟਾਂ ਵੈਕੈਂਸੀ 2023, ਤਾਂ ਨੈਸ਼ਨਲ ਟੈਸਟਿੰਗ ਏਜੰਸੀ ਵੱਲੋਂ ਇਹ ਟੈਸਟ ਹੈ ਲਿਆ ਜਾਣਾ, ਇਹ ਐਗਜ਼ਾਮ ਹੈ ਲਿਆ ਜਾਣਾ। ਤਾਂ ਬਹੁਤ ਵਧੀਆ ਮੌਕਾ ਜੇਕਰ ਤੁਸੀਂ ਪਲੱਸ 2 ਪਾਸ ਹੋ ਤੇ ਕੰਪਿਊਟਰ ਸਕਿੱਲਸ ਰੱਖਦੇ ਹੋ, ਟਾਈਪਿੰਗ ਸਪੀਡ, ਤਾਂ ਬਹੁਤ ਵਧੀਆ ਮੌਕਾ ਤੁਹਾਡੇ ਲਈ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।